Yeah, go, go. Yeah, go. Don't follow me. Don't follow me. Yeah.
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਸਾਡੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਬਾਹਰੀ ਦੇਸ਼ਾਂ ਵਿੱਚ PR ਹੋਣ ਤੋਂ ਬਾਅਦ ਆਪਣੇ ਭੈਣ ਭਰਾ ਤੇ ਬਜ਼ੁਰਗਾਂ ਨੂੰ ਵੀ ਉੱਥੇ ਹੀ ਸੈੱਟ ਕਰ ਲੈਂਦੇ ਨੇ, ਜਿਸ ਤੋਂ ਬਾਅਦ ਸਾਨੂੰ ਕੁਝ ਇਹੋ ਜਿਹੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ ਜਿਨ੍ਹਾਂ ਵਿੱਚ ਬਾਹਰੀ ਦੇਸ਼ਾਂ 'ਚ ਰਹਿੰਦੇ ਪੰਜਾਬੀਆਂ ਨਾਲ ਗੋਰੇ ਬਦਤਮੀਜ਼ੀ ਕਰਦੇ ਨਜ਼ਰ ਆਉਂਦੇ ਨੇ ਤੇ ਮਜ਼ਾਕ ਉਡਾਉਂਦੇ ਨੇ। ਦੱਸ ਦਈਏ ਕਿ ਉਸੇ ਤਰ੍ਹਾਂ ਤੁਸੀਂ ਇਸ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਜਦੋਂ ਇੱਕ ਸਰਦਾਰ ਬਜ਼ੁਰਗ ਸੈਰ ਕਰਦੇ ਹੋਏ ਪਾਰਕ ਚੋਂ ਲੰਘ ਰਿਹਾ ਸੀ ਤਾਂ ਰਾਹ ਜਾਂਦਾ ਗੋਰਾ ਬਜ਼ੁਰਗ ਨਾਲ ਬਦਤਮੀਜ਼ੀ ਕਰਨ ਲੱਗ ਪੈਂਦਾ ਹੈ ਤੇ ਵੀਡੀਓ ਵੀ ਬਣਾਉਣ ਲੱਗ ਜਾਂਦਾ ਹੈ। ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਗੋਰਾ ਪੰਜਾਬੀ ਬਜ਼ੁਰਗ ਨਾਲ ਕਿੰਨਾ ਮੰਦਾ ਸਲੂਕ ਕਰਦਾ ਨਜ਼ਰ ਆਉਂਦਾ ਹੈ ਤੇ ਉਹਨਾਂ ਨੂੰ ਅੱਗੇ ਅੱਗੇ ਭਜਾਉਂਦਾ ਹੈ। ਗੋਰੇ ਦੁਆਰਾ ਬਜ਼ੁਰਗ ਨਾਲ ਕੀਤੀ ਬਦਤਮੀਜ਼ੀ ਦੀ ਪੂਰੀ ਵੀਡੀਓ ਆਓ ਤੁਹਾਡੇ ਨਾਲ ਕਰਦੇ ਹਾਂ ਅੱਗੇ ਸਾਂਝੀ।
Hey, hey. Hey, back. Yeah, go, go. Yeah, go. Don't follow me. Don't follow me. Yeah. Yeah. I didn't say anything to you. Hey, back off. Yeah, look at that. Look at that. Yeah. Hey, back off. Hey.
Brother, what's your name?
Huh?
What's your name?
Gary.
What's your name?
Right here.
Where are you?
Yeah. Yeah.
Sir, sir, 1, 2, 3, 4, 1, 2, 3.